Hello guys, welcome to my new vlog. ਹੋਰ ਕਿਵੇਂ ਜੀ ਸਾਰੇ, ਠੀਕ ਠਾਕ ਹੋ ਜੀ? ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਇਸ ਵਕਤ ਖੜੇ ਆਪਾਂ ਬਰਨਾਲਾ ਮੰਡੀ ਦੇ ਵਿੱਚ ਜੀ, ਸਵੇਰ ਦੇ ਵੱਜ ਚੁੱਕੇ ਨੇ ਸਾਢੇ ਪੰਜ ਜੀ। ਤੇ ਅੱਜ ਆਪਾਂ ਤੁਹਾਨੂੰ ਸਬਜ਼ੀਆਂ ਤੇ ਫਲਾਂ ਦੇ ਰੇਟ ਤੇ ਆਲੂਆਂ ਦਾ, ਪਿਆਜ਼ ਦਾ ਰੇਟ ਆਪਾਂ ਦਿਖਾਉਂਦੇ ਹਾਂ ਜੀ, ਅੱਜ ਦਾ ਤਾਜ਼ਾ ਰੇਟ ਆ। ਚਲੋ ਆਪਾਂ ਕਰਦੇ ਹਾਂ ਗੱਲਬਾਤ, ਅੱਜ ਦਾ ਕੀ ਭਾਅ ਰਿਹਾ ਜੀ। ਚਲੋ ਦੋਸਤੋ, ਆਪਾਂ ਸਬਜ਼ੀਆਂ ਬਾਰੇ ਗੱਲਬਾਤ ਕਰਦੇ ਹਾਂ ਵੀ ਅੱਜ ਸਬਜ਼ੀ ਦਾ ਕੀ ਭਾਅ ਰਿਹਾ ਜੀ ਬਰਨਾਲਾ ਮੰਡੀ ਦਾ। ਚਲੋ ਆਪਾਂ ਮਾਤਾ ਗੁਜਰੀ ਐਂਡ ਕੰਪਨੀ ਨਾਲ ਆਪਾਂ ਗੱਲਬਾਤ ਕਰਦੇ ਹਾਂ ਸਬਜ਼ੀਆਂ ਬਾਰੇ, ਅੱਜ ਦਾ ਕੀ ਭਾਅ ਰਹੇਗਾ ਜੀ। ਜੀ ਦੋਸਤੋ, ਆਪਾਂ ਮਾਤਾ ਗੁਜਰੀ ਐਂਡ ਕੰਪਨੀ ਤੇ ਹਰਪ੍ਰੀਤ ਨਾਲ ਆਪਾਂ ਗੱਲਬਾਤ ਕਰਦੇ ਹਾਂ ਸਬਜ਼ੀਆਂ ਦਾ ਅੱਜ ਦਾ ਕੀ ਭਾਅ ਰਿਹਾ ਜੀ। ਠੀਕ ਹੈ ਜੀ। ਹਾਂਜੀ ਬਾਈ ਜੀ, ਆਪਾਂ ਚਲੋ ਕਰੀਏ ਹਰਪ੍ਰੀਤ ਨਾਲ ਗੱਲਬਾਤ।
ਉਹ ਲੱਭ ਵਧੀਆ ਰਹੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਆ ਜੀ?
ਵਧੀਆ ਜੀ ਵਧੀਆ।
ਵਧੀਆ।
ਤੇ ਅੱਜ ਸਬਜ਼ੀਆਂ ਦਾ ਕੀ ਭਾਅ ਰਿਹਾ ਜੀ ਅੱਜ ਦਾ?
ਕਿਸ ਚੀਜ਼ ਦਾ ਦੱਸੋ?
ਆਪਾਂ ਜੀ ਕੱਦੂ ਦੀ ਸਟਾਰਟ ਕਰਦਾ, ਕੱਦੂ ਦਾ ਕੀ ਭਾਅ ਰਿਹਾ ਜੀ ਅੱਜ ਦਾ?
ਕੱਦੂ ਬਾਰਾਂ ਰੁਪਏ ਤੋਂ ਸੋਲਾਂ ਰੁਪਏ ਤੱਕ।
ਹਾਂਜੀ, ਬਾਰਾਂ ਤੋਂ ਲੈ ਕੇ ਸੋਲਾਂ ਰੁਪਏ ਤੱਕ ਦਾ ਭਾਅ ਜੀ ਅੱਜ ਕੱਦੂ ਦਾ ਜੀ।
ਹਾਂਜੀ।
ਤੋਰੀ ਦਾ ਕੀ ਭਾਅ ਜੀ ਅੱਜ?
ਤੋਰੀ ਪੰਦਰਾਂ ਰੁਪਏ ਤੋਂ ਸਤਾਰਾਂ ਰੁਪਏ ਤੱਕ।
ਅੱਛਾ ਜੀ, ਤੇ ਦਾਣੇ ਵਾਲੀ ਚੌਲੇ ਜੀ ਆਪਾਂ?
ਚੌਲੇ ਵਿਕਦੇ ਨੇ ਤੀਹ ਰੁਪਏ ਕਿਲੋ।
ਹਾਂਜੀ ਦੋਸਤੋ, ਤੀਹ ਰੁਪਏ ਕਿਲੋ ਦਾ ਭਾਅ ਜੀ ਚੌਲਿਆਂ ਦਾ, ਦਾਣੇ ਵਾਲੀ ਚੌਲੇ ਦਾ ਜੀ। ਠੀਕ ਹੈ ਜੀ।
ਤੇ ਸ਼ਿਮਲਾ ਮਿਰਚ ਪੰਦਰਾਂ ਰੁਪਏ ਕਿਲੋ ਪੂਰੀ।
ਸ਼ਿਮਲਾ ਮਿਰਚ ਦਾ ਕੀ ਭਾਅ ਜੀ? ਸ਼ਿਮਲਾ ਮਿਰਚ ਪੰਦਰਾਂ ਰੁਪਏ ਕਿਲੋ ਭਾਈ।
ਪੇਠਾ ਸਾਢੇ ਤਿੰਨ ਸੌ ਚਾਰ ਸੌ ਨੂੰ ਕੁਇੰਟਲ।
ਪੇਠਾ ਕੀ ਭਾਅ ਦੱਸਿਆ ਜੀ?
ਸਾਢੇ ਤਿੰਨ ਸੌ ਨੂੰ ਕੁਇੰਟਲ।
ਸਾਢੇ ਤਿੰਨ ਸੌ ਰੁਪਏ ਨੂੰ ਕੁਇੰਟਲ ਆ ਜੀ, ਜੇ ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਆ ਜੀ ਇਹ ਕੁਇੰਟਲ ਦਾ। ਠੀਕ ਹੈ ਜੀ।
ਵੀਹ ਰੁਪਏ ਕਿਲੋ ਕਰੂੰ।
ਹਾਂਜੀ ਦੋਸਤੋ, ਲਾਲ ਮਿਰਚ ਦਾ ਭਾਅ ਹੈਗਾ ਜੀ ਅੱਜ ਦਾ ਵੀਹ ਰੁਪਏ ਦਾ ਭਾਅ ਜੀ ਲਾਲ ਮਿਰਚ ਦਾ। ਜੇ ਕਿਸੇ ਨੇ ਲੈਣਾ ਤਾਂ ਹੋਲਸੇਲ ਦੇ ਰੇਟ ਤੇ ਮਿਲ ਜੂਗਾ ਜੀ, ਲਿਫਾਫਾ ਲੈਣਾ ਪੈਣਾ ਜੀ ਇਕੱਠਾ ਇਹ। ਠੀਕ ਹੈ ਜੀ। ਹਰੀ ਮਿਰਚ ਦਾ ਹੈਗਾ ਦਸ ਰੁਪਏ ਦਾ ਭਾਅ ਜੀ, ਪੰਦਰਾਂ ਦਾ ਦਸ ਰੁਪਏ ਦਾ ਭਾਅ ਜੀ ਹਰੀ ਮਿਰਚ ਦਾ। ਠੀਕ ਹੈ ਜੀ। ਕਰੇਲੇ ਦਾ ਭਾਅ ਹੈਗਾ ਜੀ ਪੱਚੀ ਤੋਂ ਲੈ ਕੇ ਤੀਹ ਰੁਪਏ ਤੱਕ ਦਾ ਭਾਅ ਜੀ ਕਰੇਲੇ ਦਾ। ਠੀਕ ਹੈ ਜੀ। ਹਾਂਜੀ ਦੋਸਤੋ, ਸ਼ਿਮਲਾ ਮਿਰਚ ਦਾ ਭਾਅ ਹੈਗਾ ਜੀ ਇੱਕ ਸੌ ਅੱਸੀ ਰੁਪਏ ਦਾ ਲਿਫਾਫਾ ਮਿਲੂਗਾ ਜੀ, ਸੱਤ ਕਿਲੋ ਦੀ ਭਰਤੀ ਕੀਤੀ ਹੁੰਦੀ ਹੈ ਜੀ। ਜੇ ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਆ ਜੀ ਇਹ ਸ਼ਿਮਲਾ ਮਿਰਚ ਦਾ।
ਲੰਘ ਤਾਂ ਜਾਣ ਦੀ ਫਿਰ ਹੁਣ।
ਠੀਕ ਹੈ ਜੀ। ਹਾਂਜੀ ਦੋਸਤੋ, ਚਿੱਬੜਾਂ ਦਾ ਭਾਅ ਹੈਗਾ ਜੀ ਦਸ ਤੋਂ ਪੰਦਰਾਂ ਰੁਪਏ ਦਾ ਭਾਅ ਜੀ ਚਿੱਬੜ ਦਾ। ਜੇ ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਹੈ ਜੀ ਇਹ ਦਸ ਤੋਂ ਪੰਦਰਾਂ ਰੁਪਏ ਦਾ ਭਾਅ ਜੀ ਚਿੱਬੜ ਦਾ। ਹਾਂਜੀ ਦੋਸਤੋ, ਗੁਆਰੇ ਦਾ ਰੇਟ ਹੈਗਾ ਜੀ ਅੱਜ ਦਾ ਦੋ ਸੌ ਵੀਹ ਰੁਪਏ ਤੱਕ ਦਾ ਭਾਅ ਜੀ ਅੱਜ ਗੁਆਰੇ ਦਾ ਜੀ, ਤੇ ਵੱਡੇ ਗੁਆਰੇ ਦਾ ਭਾਅ ਜੀ ਇਹ। ਹਾਂਜੀ ਦੋਸਤੋ, ਚੌਲਿਆਂ ਦਾ ਭਾਅ ਹੋ ਗਿਆ ਜੀ ਅੱਜ ਇੱਕ ਸੌ ਅੱਸੀ ਦਾ ਭਾਅ ਹੋ ਗਿਆ ਜੀ ਚੌਲਿਆਂ ਦਾ। ਜੇ ਕਿਸੇ ਨੇ ਲੈਣਾ ਤਾਂ ਇੱਕ ਸੌ ਅੱਸੀ ਦੀ ਪੰਸੇਰੀ ਦਾ ਭਾਅ ਜੀ ਚੌਲਿਆਂ ਦਾ। ਠੀਕ ਹੈ ਜੀ। ਚਲੋ ਦੋਸਤੋ, ਆਪਾਂ ਬਾਈ ਰਣਜੀਤ ਨਾਲ ਵੀ ਗੱਲਬਾਤ ਕਰਦੇ ਹਾਂ ਜਾ ਕੇ ਆਪਾਂ ਅੱਜ ਟਮਾਟਰ ਦਾ ਕੀ ਭਾਅ ਰਿਹਾ ਜੀ। ਠੀਕ ਹੈ ਜੀ। ਚਲੋ ਆਪਾਂ ਕਰੀਏ ਗੱਲਬਾਤ ਟਮਾਟਰ ਬਾਰੇ।
ਹਾਂਜੀ ਦੋਸਤੋ, ਅੱਜ ਟਮਾਟਰ ਦਾ ਭਾਅ ਹੈਗਾ ਦਸ ਰੁਪਏ ਕਿਲੋ ਦਾ ਭਾਅ ਜੀ ਟਮਾਟਰ ਦਾ। ਠੀਕ ਹੈ ਜੀ, ਦਸ ਤੋਂ ਬਾਰਾਂ ਰੁਪਏ ਟਮਾਟਰ ਦਾ ਭਾਅ ਮਿਲ ਜੂਗਾ ਜੇ ਕਿਸੇ ਨੇ ਲੈਣਾ। ਅੱਜ ਦਾ ਹੋਲਸੇਲ ਦਾ ਰੇਟ ਹੈ ਜੀ ਟਮਾਟਰ ਦਾ। ਠੀਕ ਹੈ ਜੀ, ਲੈਣਾ ਤਾਂ ਗ੍ਰੇਡ ਲੈਣਾ ਪਊਗਾ ਇਕੱਠਾ ਜੀ, ਇਹ ਵੱਡਾ ਗ੍ਰੇਡ ਹੁੰਦਾ ਜੀ ਟਮਾਟਰਾਂ ਦਾ। ਠੀਕ ਹੈ ਜੀ, ਬਾਈ ਤੇਈ ਕਿਲੋ ਦਾ ਗ੍ਰੇਡ ਹੁੰਦਾ ਜੀ ਇਹ। ਚਲੋ ਆਪਾਂ ਗਾਹਾਂ ਗੱਲਬਾਤ ਕਰਦੇ ਹਾਂ ਵੀ ਅੱਜ ਹੋਰ ਕੀ ਭਾਅ ਰਿਹਾ ਸਬਜ਼ੀਆਂ ਦਾ ਜੀ। ਹਾਂਜੀ, ਟਿੰਡੋ ਦਾ ਭਾਅ ਹੈਗਾ ਜੀ ਤੀਹ ਤੋਂ ਪੈਂਤੀ ਰੁਪਏ ਦਾ ਭਾਅ ਜੀ ਟਿੰਡੋ ਦਾ। ਠੀਕ ਹੈ ਜੀ, ਵਧੀਆ ਤਾਜ਼ੀ ਟਿੰਡੋ ਹੈ ਜੀ, ਪੂਰੀ ਵਧੀਆ ਟਿੰਡੋ ਦਾ ਰੇਟ ਹੈ ਜੀ ਇਹ, ਤੀਹ ਤੋਂ ਪੈਂਤੀ ਰੁਪਏ ਦਾ ਭਾਅ ਟਿੰਡੋ ਦਾ ਜੀ। ਤੇ ਪੱਤ ਗੋਭੀ ਹੈਗੀ ਦਸ ਤੋਂ ਪੰਦਰਾਂ ਰੁਪਏ ਦਾ ਭਾਅ ਜੀ ਪੱਤ ਗੋਭੀ ਦਾ। ਠੀਕ ਹੈ ਜੀ। ਹਾਂਜੀ ਦੋਸਤੋ, ਆਹ ਖੀਰੇ ਦਾ ਭਾਅ ਹੈਗਾ ਜੀ ਅੱਜ ਦਾ ਪੰਦਰਾਂ ਰੁਪਏ ਕਿਲੋ ਦਾ ਭਾਅ ਜੀ ਖੀਰੇ ਦਾ ਇਹ। ਜੇ ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਹੈ ਜੀ, ਇਹ ਲਿਫਾਫਾ ਲੈਣਾ ਪੈਣਾ ਘੱਟੋ ਘੱਟ ਇਹ ਹੋਊਗਾ ਵੀਹ ਬਾਈ ਕਿਲੋ ਦਾ ਹੁੰਦਾ ਜੀ ਇਹ ਲਿਫਾਫਾ। ਠੀਕ ਹੈ ਜੀ, ਆਹ ਘੱਟ ਰੇਟ ਤੇ ਮਿਲ ਜੂਗਾ, ਸੌ ਰੁਪਏ ਦਾ ਲਿਫਾਫਾ ਮਿਲ ਜੂਗਾ ਜੀ। ਇਹ ਥੋੜਾ ਜਿਹਾ ਸਟਾਕ ਪਿਆ ਹੁੰਦਾ, ਉਹ ਰਹਿ ਜਾਂਦਾ ਹੁੰਦਾ, ਉਹਦਾ ਰੇਟ ਹੈ ਜੀ ਇਹ ਸੌ ਰੁਪਏ ਦਾ ਲਿਫਾਫਾ ਮਿਲ ਜੂਗਾ ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਆ ਜੀ। ਤੇ ਖੀਰੇ ਦਾ ਰੇਟ ਅੱਜ ਘੱਟ ਚੁੱਕਿਆ ਜੀ, ਆਪਾਂ ਖੀਰੇ ਦਾ ਰੇਟ ਵੀ ਤੁਹਾਨੂੰ ਦਿਖਾ ਦਈਏ ਵੀ ਕੀ ਭਾਅ ਰਿਹਾ ਜੀ ਚਾਈਨਾ ਖੀਰੇ ਦਾ। ਚਾਈਨਾ ਖੀਰੇ ਦਾ ਰੇਟ ਘੱਟ ਗਿਆ ਜੀ ਅੱਜ, ਸਾਢੇ ਪੰਜ ਸੌ ਰੁਪਏ ਦਾ ਲਿਫਾਫਾ ਰਹਿ ਗਿਆ ਜੀ, ਸਾਢੇ ਪੰਜ ਸੌ ਰੁਪਏ ਦਾ ਲਿਫਾਫਾ ਰਹਿ ਗਿਆ ਜੇ ਕਿਸੇ ਨੇ ਲੈਣਾ ਚਾਈਨਾ ਖੀਰੇ ਦਾ ਜੀ, ਰੇਟ ਘੱਟ ਚੁੱਕਿਆ। ਠੀਕ ਹੈ ਜੀ, ਵੀਹ ਕਿਲੋ ਦਾ ਵਜਨ ਹੁੰਦਾ ਜੀ ਲਿਫਾਫੇ ਦੇ ਵਿੱਚ। ਹਾਂਜੀ ਦੋਸਤੋ, ਆਪਾਂ ਹੈਰੀ ਬਾਈ ਹੋਰਾਂ ਨਾਲ ਕਰਦੇ ਹਾਂ ਗੱਲਬਾਤ ਜਾ ਕੇ ਵੀ ਅੱਜ ਕੱਦੂ ਦਾ ਕੀ ਭਾਅ ਰਿਹਾ ਜੀ। ਠੀਕ ਹੈ ਜੀ, ਚਲੋ ਕਰੀਏ ਗੱਲਬਾਤ ਆਪਾਂ ਸਬਜ਼ੀ ਦਾ। ਚਲੋ ਬਾਈ ਆਪਾਂ ਹੈਰੀ ਨਾਲ ਕਰੇ ਹੈਰੀ ਨਾਲ ਕਰੀਏ ਗੱਲਬਾਤ। ਕਿਵੇਂ ਹੋਰ ਕਿਵੇਂ ਠੀਕ ਆ ਬਾਈ ਹੈਰੀ? ਕਾਇਮ ਆ? ਕਰ ਲਈ ਵੀ ਅੱਜ ਦਾ ਕੀ ਭਾਅ ਰਿਹਾ, ਸਰਪੰਚ ਹੋਰਾਂ ਕੋਲ ਚੱਲਦੇ ਆਪਾਂ। ਆ ਭਾਈ ਦੇਖੋ ਭਾਈ ਸਬਜ਼ੀ ਮਿਲਦੀ ਨਹੀਂ, ਦੇਖੋ ਕਿੰਨਾ ਰੌਲਾ ਪੈ ਰਿਹਾ ਭਾਈ ਰੌਲੇ ਦਾ ਬਹੁਤ ਆ। ਸਬਜ਼ੀ ਬਹੁਤ ਮਹਿੰਗੀ ਹੋ ਗਈ ਹੁਣ, ਸਬਜ਼ੀਆਂ ਦੇ ਰੇਟ ਹਾਈ ਹੋਣ ਵਾਲਾ ਬਾਈ। ਠੀਕ ਹੈ ਜੀ।
ਆਹ ਦੇਖੋ ਜੀ, ਪਿੰਡਾਂ 'ਚ ਸਬਜ਼ੀ ਤਾਂ ਹੋਣੀ ਹੋਣੀ ਹੈ।
ਹਾਂਜੀ ਦੋਸਤੋ, ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ ਅੱਜ ਕੱਦੂ ਦਾ ਕੀ ਭਾਅ ਰਿਹਾ। ਹੋਰ ਬਾਈ ਠੀਕ ਠਾਕ ਆ ਬਾਈ?
ਹਾਂ ਬਾਈ ਵਧੀਆ, ਓਕੇ।
ਕੱਦੂ ਦਾ ਕੀ ਭਾਅ ਚੱਲੀ ਜਾਂਦਾ ਬਾਈ ਅੱਜ?
ਕੱਦੂ ਬਾਈ ਵੀਹ ਤੋਂ ਪੱਚੀ ਵਿਕਦਾ ਬਾਈ ਅੱਜ।
ਹਾਂਜੀ ਦੋਸਤੋ, ਪੱਚੀ ਤੋਂ ਤੀਹ ਰੁਪਏ ਦਾ ਭਾਅ ਜੀ ਕੱਦੂ ਦਾ ਅੱਜ ਦਾ। ਠੀਕ ਹੈ ਜੀ, ਤੇ ਵਧੀਆ ਵਧੀਆ ਤਾਜ਼ਾ ਕੱਦੂ ਆ ਬਾਈ ਇਹ। ਤੇ ਹਰੀ ਮਿਰਚ ਦਾ ਕੀ ਭਾਅ ਬਾਈ?
ਇਹ ਬਾਈ ਦਸ ਤੋਂ ਬਾਰਾਂ ਰੁਪਏ।
ਹਾਂਜੀ, ਦਸ ਤੋਂ ਬਾਰਾਂ ਰੁਪਏ ਹਰੀ ਦਾ ਮਿਰਚ ਦਾ ਭਾਅ ਜੀ ਅੱਜ ਦਾ। ਤੇ ਲਾਲ ਮਿਰਚ ਦਾ ਕੀ ਭਾਅ ਬਾਈ? ਵੀਹ ਰੁਪਏ ਦਾ ਭਾਅ ਜੀ ਲਾਲ ਮਿਰਚ ਦਾ। ਠੀਕ ਹੈ ਜੀ। ਤੇ ਤੋਰੀ ਦਾ ਭਾਅ ਹੈਗਾ ਪੰਦਰਾਂ ਤੋਂ ਵੀਹ ਰੁਪਏ ਦਾ ਭਾਅ ਜੀ ਤੋਰੀ ਦਾ। ਠੀਕ ਹੈ ਜੀ। ਤੇ ਪੇਠੇ ਦਾ ਭਾਅ ਹੈਗਾ ਜੀ ਚਾਰ ਤੋਂ ਪੰਜ ਰੁਪਏ ਦਾ ਭਾਅ ਪੇਠੇ ਦਾ ਜੀ ਇਹ।
ਹਾਂਜੀ ਦੋਸਤੋ, ਬਾਈ ਕਰੇਲਾ ਲੈ ਕੇ ਆਉਂਦੇ ਆ ਸਪੈਸ਼ਲ, ਵਧੀਆ ਤਾਜ਼ਾ ਡੇਲੀ ਲੈ ਕੇ ਆਉਂਦੇ ਆ ਕਰੇਲਾ। ਅੱਜ ਪੁੱਛਦੇ ਆ ਬਾਈ ਨੂੰ ਕੀ ਭਾਅ ਰਿਹਾ ਕਰੇਲੇ ਦਾ। ਕਰੇਲੇ ਦਾ ਕੀ ਭਾਅ ਰਿਹਾ ਬਈ ਇਹਦਾ?
ਤੀਹ ਬੱਤੀ ਰੁਪਏ ਵਿਕਦੀ।
ਤੀਹ ਬੱਤੀ ਰੁਪਏ ਦਾ ਕਰੇਲੇ ਦਾ ਭਾਅ ਜੀ। ਆ ਦੇਖੋ, ਪੂਰਾ ਵਧੀਆ ਤਾਜ਼ਾ ਕਰੇਲਾ ਲੈ ਕੇ ਆਉਂਦੇ ਆ ਬਾਈ ਹੋਰੀ। ਠੀਕ ਹੈ ਜੀ। ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਹੈ। ਕਿੰਨੇ ਕਿਲੋ ਦਾ ਲਿਫਾਫਾ ਹੁੰਦਾ ਵੀਰੇ ਇਹ?
ਸੱਤ ਕਿਲੋ ਦਾ।
ਸੱਤ ਕਿਲੋ ਦਾ ਲਿਫਾਫਾ ਹੁੰਦਾ ਜੀ। ਕੋਈ ਆਏ ਨਹੀਂ ਹੈਗਾ ਵੀ ਔਖਾ ਕੋਈ ਲੈਣਾ, ਇਹ ਇਕੱਠਾ ਬੰਦਾ ਸੱਤ ਸੱਤ ਕਿਲੋ ਲੈ ਸਕਦਾ ਜੇ ਲੈਣਾ ਕਿਸੇ ਨੇ ਹੋਲਸੇਲ ਦੇ ਰੇਟ ਤੇ ਜੀ। ਹਾਂਜੀ ਦੋਸਤੋ, ਆਪਾਂ ਦੇਸੀ ਗਵਾਰੇ ਬਾਰੇ ਗੱਲਬਾਤ ਕਰਦੇ ਹਾਂ ਬਾਈ ਨਾਲ। ਦੇਸੀ ਗਵਾਰੇ ਦਾ ਕੀ ਭਾਅ ਰਿਹਾ? ਦੇਸੀ ਗਵਾਰੇ ਦਾ ਕੀ ਭਾਅ ਵੀਰੇ? ਦੋਸਤੋ, ਇੱਕ ਸੌ ਵੀਹ ਰੁਪਏ ਦਾ ਭਾਅ ਜੀ ਦੇਸੀ ਗਵਾਰੇ ਦਾ ਅੱਜ ਦਾ। ਠੀਕ ਹੈ ਜੀ, ਹੋਲਸੇਲ ਦਾ ਰੇਟ ਹੈ। ਜੇ ਕਿਸੇ ਨੇ ਲੈਣਾ ਤਾਂ ਪੰਜ ਕਿਲੋ ਲੈਣਾ ਪਊਗਾ ਜੇ ਕਿਸੇ ਨੇ ਲੈਣਾ ਜੀ। ਹਾਂਜੀ ਦੋਸਤੋ, ਮੂਲੀ ਦਾ ਭਾਅ ਹੈਗਾ ਜੀ ਡੇਢ ਸੌ ਰੁਪਏ ਨੂੰ ਪਨਸੇਰੀ ਦਾ ਭਾਅ ਜੀ। ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਆ ਜੀ ਮੂਲੀ ਦਾ। ਠੀਕ ਹੈ ਜੀ। ਹਾਂਜੀ ਦੋਸਤੋ, ਲੋਕਲ ਗੋਭੀ ਦਾ ਭਾਅ ਹੈਗਾ ਜੀ ਅੱਜ ਦਾ ਵੀਹ ਤੋਂ ਲੈ ਕੇ ਬਾਈ ਰੁਪਏ ਤੱਕ ਦਾ ਭਾਅ ਜੀ ਗੋਭੀ ਦਾ। ਠੀਕ ਹੈ ਜੀ, ਇਹ ਆਪਣੀ ਹੈਗੀ ਆ ਲੋਕਲ ਗੋਭੀ ਹੈ ਜੀ। ਬਰਨਾਲਾ ਮੰਡੀ ਦੇ ਵਿੱਚ ਖੜਾ ਜੀ ਆਪਾਂ। ਅੱਜ ਦਾ ਭਾਅ ਜੀ ਗੋਭੀ ਦਾ। ਠੀਕ ਹੈ ਜੀ, ਇਹ ਸਾਰੀ ਲੋਕਲ ਗੋਭੀ ਆ। ਹੋਲਸੇਲ ਦਾ ਭਾਅ ਜੀ ਵੀਹ ਤੋਂ ਬਾਈ ਰੁਪਏ ਦਾ ਭਾਅ ਜੀ ਇਹਦਾ। ਹਾਂਜੀ ਦੋਸਤੋ, ਡੇਢ ਸੌ ਰੁਪਏ ਦੀ ਪੰਸੇਰੀ ਹੋ ਗਈ ਭਿੰਡੀ ਦੀ, ਜੇ ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਹੋ ਗਿਆ। ਸਬਜ਼ੀਆਂ ਦੇ ਰੇਟ ਸਾਰੀਆਂ ਦੇ ਹਾਈ ਹੋ ਗਏ ਤੇ ਸਾਰੀਆਂ ਦੇ ਰੇਟ ਵੱਧ ਚੁੱਕੇ ਆ। ਠੀਕ ਹੈ ਜੀ। ਹਾਂਜੀ, ਵਧੀਆ ਕੁਆਲਿਟੀ ਦਾ ਭਾਅ ਹੈਗਾ ਕੱਦੂ ਦਾ ਤੀਹ ਰੁਪਏ ਦਾ ਭਾਅ ਜੀ। ਵਧੀਆ ਕੁਆਲਿਟੀ ਆ ਜੀ ਕੱਦੂ ਹੋਰਾਂ ਦੀ, ਬਾਈ ਹੋਰਾਂ ਦੀ ਕੱਦੂ ਦੀ। ਠੀਕ ਹੈ ਜੀ। ਬਾਈ ਹੋਰੀ ਤੋਰੀ ਵੀ ਲੈ ਕੇ ਆਉਂਦਾ। ਤੋਰੀ ਹੈਗੀ ਹੈਗੀ ਸੋਲਾਂ ਤੋਂ ਸਤਾਰਾਂ ਰੁਪਏ ਦਾ ਭਾਅ ਤੋਰੀ ਦਾ ਜੀ। ਠੀਕ ਹੈ ਜੀ, ਵਧੀਆ ਤਾਜ਼ੀ ਤੋਰੀ ਹੈ ਜੀ ਬਾਈ ਹੋਰਾਂ ਕੋਲੇ ਜੀ। ਹਾਂਜੀ ਦੋਸਤੋ, ਚੌਲਿਆਂ ਦਾ ਭਾਅ ਹੈਗਾ ਡੇਢ ਸੌ ਰੁਪਏ ਦੀ ਪਨਸੇਰੀ ਆ ਚੌਲਿਆਂ ਦੀ। ਠੀਕ ਹੈ ਜੀ, ਰੇਟ ਸਬਜ਼ੀਆਂ ਦੇ ਸਾਰੇ ਵੱਧ ਚੁੱਕੇ ਆ ਸਾਰੀਆਂ ਦੇ। ਠੀਕ ਹੈ ਜੀ। ਤੇ ਵੱਡੇ ਗਵਾਰੇ ਦਾ ਭਾਅ ਹੈਗਾ ਜੀ ਢਾਈ ਸੌ ਰੁਪਏ ਦਾ ਰੇਟ ਹੋ ਗਿਆ ਜੀ ਵੱਡੇ ਗਵਾਰੇ ਦਾ। ਠੀਕ ਹੈ ਜੀ, ਸਾਰਿਆਂ ਦੇ ਰੇਟ ਵੱਧ ਚੁੱਕੇ ਨੇ। ਹਾਂਜੀ ਦੋਸਤੋ, ਬੈਂਗਣੀ ਦਾ ਭਾਅ ਹੈਗਾ ਜੀ ਅੱਜ ਦਾ ਵੀਹ ਰੁਪਏ ਕਿਲੋ ਦਾ ਭਾਅ ਜੀ। ਇਹ ਸੌ ਰੁਪਏ ਦੀ ਬੰਸੇਰੀ ਮਿਲ ਜੂ ਜੇ ਕਿਸੇ ਨੇ ਲੈਣੀ ਆ, ਤੇ ਹੋਲਸੇਲ ਦਾ ਰੇਟ ਆ, ਘੱਟੋ ਘੱਟ ਪੰਜ ਕਿਲੋ ਲੈਣੀ ਪੈਣੀ ਆ ਜੇ ਕਿਸੇ ਨੇ ਲੈਣੀ ਆ ਜੀ। ਤੇ ਚੀਚੂਆਂ ਦਾ ਭਾਅ ਹੈਗਾ ਜੀ ਸੌ ਰੁਪਏ ਦੀ ਪੰਸੇਰੀ ਮਿਲ ਜੂ ਜੇ ਕਿਸੇ ਨੇ ਲੈਣੀ ਆ। ਠੀਕ ਹੈ ਜੀ, ਪੰਜ ਕਿਲੋ ਦਾ ਪੰਜ ਕਿਲੋ ਦੀ ਪੰਸੇਰੀ ਲੈਣੀ ਪੈਣੀ ਹੈ। ਠੀਕ ਹੈ ਜੀ। ਹਾਂਜੀ ਦੋਸਤੋ, ਚਾਰੀ ਅੰਬ ਦਾ ਭਾਅ ਹੈਗਾ ਜੀ ਪੰਦਰਾਂ ਰੁਪਏ ਦਾ ਭਾਅ ਜੀ ਚਾਰੀ ਅੰਬ ਦਾ। ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਹੈ ਜੀ, ਤੇ ਗੱਟਾ ਲੈਣਾ ਪੈਣਾ ਜੇ ਕਿਸੇ ਨੇ ਲੈਣਾ ਜੀ। ਠੀਕ ਹੈ, ਚਾਰੀ ਅੰਬ ਦਾ ਅੱਜ ਦਾ ਭਾਅ ਜੀ। ਜੇ ਹੋਰ ਸਸਤਾ ਵੀ ਲੈਣਾ ਤਾਂ ਇਧਰਲਾ ਦਸ ਰੁਪਏ ਕਿਲੋ ਦੇ ਭਾਅ ਨਾਲ ਮਿਲ ਜੂ ਅੰਬ ਜੀ। ਠੀਕ ਹੈ ਜੀ, ਚਾਰੀ ਅੰਬ ਦਾ ਭਾਅ ਜੀ ਦਸ ਰੁਪਏ ਵੀ ਹੈਗਾ ਤੇ ਪੰਦਰਾਂ ਰੁਪਏ ਭਾਅ ਵੀ ਹੈਗਾ ਜੀ। ਹੋਲਸੇਲ ਦਾ ਰੇਟ ਹੈ ਜੀ ਇਹ। ਠੀਕ ਹੈ ਜੀ। ਜੀ ਦੋਸਤੋ, ਧਨੀਏ ਦਾ ਹੋਲਸੇਲ ਦਾ ਰੇਟ ਹੈਗਾ ਜੀ ਸੱਤਰ ਰੁਪਏ ਕਿਲੋ ਦਾ ਭਾਅ ਹੋਗਾ ਜੀ ਧਨੀਏ ਦਾ। ਠੀਕ ਹੈ ਜੀ, ਜੇ ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਆ, ਘੱਟੋ ਘੱਟ ਇਕੱਠਾ ਲੈਣਾ ਪੈਣਾ ਜੇ ਕਿਸੇ ਨੇ ਲੈਣਾ। ਠੀਕ ਹੈ ਜੀ। ਤੇ ਪਾਲਕ ਦਾ ਹੈਗਾ ਵੀਹ ਰੁਪਏ ਗੁੱਟੀ ਦਾ ਪਾਲਕ ਦਾ ਭਾਅ ਜੀ। ਤੇ ਪੁਦੀਨੇ ਦਾ ਭਾਅ ਹੈਗਾ ਜੀ ਦਸ ਰੁਪਏ ਗੁੱਟੀ ਦਾ ਭਾਅ ਜੀ ਪੁਦੀਨੇ ਦਾ।
ਇਹ ਬਰਨਾਲਾ ਮੰਡੀ ਦਾ ਭਾਅ ਜੀ ਇਹਦਾ, ਠੀਕ ਹੈ ਜੀ, ਹੋਲਸੇਲ ਦਾ ਰੇਟ ਹੈ ਜੀ ਇਹ। ਜੀ ਦੋਸਤੋ, ਆਪਾਂ ਸੈਚਰੀ ਬਾਰੇ ਵੀ ਗੱਲਬਾਤ ਕਰੀਏ ਵੀ ਅੱਜ ਦਾ ਕੀ ਭਾਅ ਚੱਲੀ ਜਾਂਦਾ ਜੀ। ਠੀਕ ਹੈ ਜੀ, ਚਲੋ ਆਪਾਂ ਗੱਲਬਾਤ ਕਰਦੇ ਹਾਂ ਸੈਚਰੀ ਬਾਰੇ। ਉਹ ਬਰਨਾਲੇ ਮੰਡੀ ਦੇ ਵਿੱਚ ਸੈਚਰੀ ਦਾ ਭਾਅ ਤਿੰਨ ਰੁਪਏ ਕਿਲੋ ਦਾ ਭਾਅ ਰਹਿ ਗਿਆ। ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਆ, ਘੱਟੋ ਘੱਟ ਪੰਜਾਹ ਕਿਲੋ ਲੈਣਾ ਪੈਣਾ ਜੇ ਕਿਸੇ ਨੇ ਲੈਣਾ। ਠੀਕ ਹੈ ਜੀ, ਇਹ ਨਹੀਂ ਹੈਗਾ ਵੀ ਕਿਲੋਆਂ ਦਾ ਭਾਅ, ਇਹ ਤਿੰਨ ਰੁਪਏ ਤਿੰਨ ਰੁਪਏ ਦੇ ਭਾਅ ਨੂੰ ਪੰਜਾਹ ਕਿਲੋ ਲੈਣਾ ਪੈਣਾ ਜੇ ਕਿਸੇ ਨੇ ਲੈਣਾ। ਇਹੀ ਆ ਭਾਅ ਬਾਈ ਤੁਹਾਡਾ ਇਹ?
ਹਾਂਜੀ ਹਾਂਜੀ ਬਾਈ, ਤਿੰਨ ਰੁਪਏ ਕਿਲੋ ਮਰਜ਼ੀ ਲੈ।
ਹਾਂਜੀ, ਤਿੰਨ ਰੁਪਏ ਕਿਲੋ ਨੂੰ ਕਿੰਨਾ ਮਰਜ਼ੀ ਲੈ ਸਕਦਾ, ਕੁਇੰਟਲ ਲੈ ਲੇ ਚਾਹੇ ਦੋ ਕੁਇੰਟਲ ਲੈ ਲੇ, ਕਿੰਨਾ ਮਰਜ਼ੀ ਲੈ ਜੇ ਬਾਈ ਹੋਰਾਂ ਕੋਲੋਂ। ਪੂਰੀ ਗੱਡੀ ਦਾ ਰੇਟ ਆ ਜੀ ਇਹ। ਦੋਸਤੋ, ਆਪਾਂ ਇੱਧਰ ਵੀ ਬਾਈ ਹੋਰਾਂ ਨਾਲ ਗੱਲਬਾਤ ਕਰੀਏ ਵੀ ਸੈਚਰੀ ਦਾ ਕੀ ਭਾਅ ਰਿਹਾ ਜੀ। ਆਪਾਂ ਤੇ ਗੱਲਬਾਤ ਕਰਦੇ ਇਹਨਾਂ ਕੋਲੇ, ਬਾਈ ਹੋਰਾਂ ਕੋਲੇ ਪੂਰੀ ਵਧੀਆ ਕੁਆਲਿਟੀ ਆ, ਵੱਡੇ ਪੀਸ ਨੇ ਬਾਈ ਹੋਰਾਂ ਕੋਲੇ। ਠੀਕ ਹੈ ਜੀ, ਉਹਦਾ ਬਾਈ ਨੂੰ ਵੀ ਸੈਚਰੀ ਦਾ ਕੀ ਭਾਅ ਰਿਹਾ ਜੀ। ਵੀਰ ਜੀ, ਸੈਚਰੀ ਦਾ ਕੀ ਭਾਅ ਜੀ ਇਹਦਾ?
ਪੰਜ ਰੁਪਏ ਕਰੋ।
ਹਾਂਜੀ ਦੋਸਤੋ, ਪੰਜ ਰੁਪਏ ਕਿਲੋ ਦੇ ਭਾਅ ਨਾਲ ਮਿਲ ਜੂ ਜੇ ਕਿਸੇ ਨੇ ਜੇ ਲੈਣੀ ਆ। ਕਿਸੇ ਨੇ ਕਿੰਨੇ ਕਿਲੋ ਲੈਣੀ ਪੈਂਦੀ ਆ ਇਹ
ਹਾਂ, ਗੱਟਾ ਗੱਟਾ ਭਰਾ ਕੇ।
ਜੇ ਕਿਸੇ ਨੇ ਲੈਣਾ? ਹਾਂਜੀ, ਗੱਟਾ ਭਰ ਕੇ ਲੈ ਕੇ ਜਾਣਾ ਪਊਗਾ, ਘੱਟੋ ਘੱਟ ਪੰਜਾਹ ਕਿਲੋ ਲੈ ਕੇ ਜਾਣਾ ਪਊਗਾ ਜੇ ਕਿਸੇ ਨੇ ਲੈਣਾ। ਠੀਕ ਹੈ ਜੀ, ਇਹ ਨਹੀਂ ਹੈਗਾ ਵੀ ਕਿਲੋ ਵਾਲਾ ਕੇ ਕਹਦੇ ਬਾਈ ਹੋਰਾਂ ਨੂੰ।
ਆ ਭਰਾ ਦੇ ਗੱਟੇ ਬਾਈ ਦੇ।
ਪੂਰੀ ਵਧੀਆ ਸੈਚਰੀ ਹੈ ਜੀ ਇਹ, ਪੂਰਾ ਲਾਲ ਪੀਸ ਆ ਜੀ ਦਾ, ਪੂਰਾ ਲਾਲ ਆ ਜੀ ਜਮਾ।
ਲਾਲ ਮਾਲ ਲਾਲ ਜਮਾ।
ਠੀਕ ਹੈ ਜੀ। ਹਾਂਜੀ ਦੋਸਤੋ, ਅਦਰਕ ਦਾ ਭਾਅ ਹੈਗਾ ਜੀ ਸੱਠ ਰੁਪਏ ਦਾ ਭਾਅ ਜੀ ਅਦਰਕ ਦਾ। ਜੇ ਕਿਸੇ ਨੇ ਲੈਣਾ, ਘੱਟੋ ਘੱਟ ਸੱਠ ਕਿਲੋ ਲੈਣਾ ਪੈਣਾ ਅਦਰਕ ਦਾ ਭਾਅ ਜੀ। ਠੀਕ ਹੈ ਜੀ, ਸੱਠ ਕਿਲੋ ਦਾ ਵਜਨ, ਕਿਲੋ ਦਾ ਭਾਅ ਜੀ ਗਾਡਰ ਦਾ। ਜੇ ਕਿਸੇ ਨੇ ਲੈਣਾ ਜੀ, ਘੱਟੋ ਘੱਟ ਤੀਹ ਚਾਲੀ ਕਿਲੋ ਦਾ ਵਜਨ ਹੁੰਦਾ ਜੀ ਇਹਦੇ ਵਿੱਚ, ਇਕੱਠਾ ਲੈਣਾ ਪੈਣਾ ਜੇ ਕਿਸੇ ਨੇ ਲੈਣਾ। ਹੋਲਸੇਲ ਦਾ ਰੇਟ ਆ ਜੀ ਇਹ। ਠੀਕ ਹੈ ਜੀ, ਕੋਈ ਕਿਲੋ ਦਾ ਭਾਅ ਨਹੀਂ ਹੈਗਾ ਜੀ ਇਹ। ਹਾਂਜੀ ਦੋਸਤੋ, ਨਿੰਬੂ ਦਾ ਭਾਅ ਹੈਗਾ ਜੀ ਅੱਜ ਦਾ ਤੀਹ ਰੁਪਏ ਤੋਂ ਲੈ ਕੇ ਪੈਂਤੀ ਰੁਪਏ ਤੱਕ ਦਾ ਭਾਅ ਨਿੰਬੂ ਦਾ ਜੀ। ਠੀਕ ਹੈ ਜੀ, ਹੋਲਸੇਲ ਦਾ ਰੇਟ ਆ ਜੇ ਕਿਸੇ ਨੇ ਲੈਣਾ ਨਿੰਬੂ ਦਾ ਜੀ। ਠੀਕ ਹੈ ਜੀ, ਤੇ ਪੂਰੀ ਵਧੀਆ ਕੁਆਲਿਟੀ ਆ ਜੀ, ਤੀਹ ਤੋਂ ਪੈਂਤੀ ਰੁਪਏ ਦਾ ਭਾਅ ਮਿਲ ਜੂਗਾ ਜੀ ਨਿੰਬੂ ਦਾ। ਆਪਾਂ ਬਾਬੂ ਜੀ ਨਾਲ ਗੱਲਬਾਤ ਕਰੀਏ ਵੀ ਅੱਜ ਆਲੂ ਦਾ ਕੀ ਭਾਅ ਰਿਹਾ ਜੀ। ਨਮਸਕਾਰ ਬਾਬੂ ਜੀ।
ਨਮਸਕਾਰ।
ਤੇ ਆਲੂ ਦਾ ਕੀ ਭਾਅ ਰਿਹਾ ਜੀ?
ਇਹ ਆਲੂ ਖਿਆਤੀ ਵਿਕਿਆ ਸਾਢੇ ਚਾਰ ਸੌ ਰੁਪਏ ਕੱਟਾ, ਨੌ ਸੌ ਰੁਪਏ ਕੁਇੰਟਲ।
ਹਾਂਜੀ ਹਾਂਜੀ, ਨੌ ਸੌ ਰੁਪਏ ਨੂੰ ਕੁਆਂਟਲ ਆ ਜੀ, ਸਾਢੇ ਚਾਰ ਸੌ ਦਾ ਗੱਟਾ ਮਿਲ ਜੂਗਾ ਜੇ ਕਿਸੇ ਨੇ ਲੈਣਾ ਜੀ। ਠੀਕ ਹੈ ਜੀ, ਖਾਤੀ ਆਲੂ ਹੋਲਸੇਲ ਦਾ ਰੇਟ ਆ ਜੀ ਇਹਦਾ।
ਖਿਆਤੀ ਆਲੂ। ਤੇ ਡਾਇਮੰਡ ਸਾਢੇ ਪੰਜ ਸੌ ਰੁਪਏ।
ਹਾਂਜੀ ਦੋਸਤੋ, ਡਾਇਮੰਡ ਦਾ ਰੇਟ ਘਟ ਚੁੱਕਿਆ, ਪਹਿਲਾਂ ਛੇ ਸੌ ਦਾ ਭਾਅ ਚੱਲ ਰਿਹਾ ਸੀ, ਹੁਣ ਸਾਢੇ ਪੰਜ ਸੌ ਦੀ ਰਹਿ ਗਿਆ ਜੀ।
ਸਾਢੇ ਪੰਜ ਸੌ ਰੁਪਏ ਡਾਇਮੰਡ ਹੈ।
ਡਾਇਮੰਡ ਸਸਤਾ ਹੋ ਗਿਆ ਜੀ ਸਭ ਤੋਂ। ਠੀਕ ਹੈ ਜੀ, ਹੋਲਸੇਲ ਦਾ ਰੇਟ ਆ ਜੀ।
ਹਾਂ।
ਤੇ ਆ ਵੀ ਡਾਇਮੰਡ ਦੀ ਆ ਜੀ?
ਹਾਂਜੀ ਹਾਂਜੀ, ਇੱਕੋ ਹੀ ਭਾਅ ਹੈ।
ਹਾਂਜੀ, ਇੱਕੋ ਹੀ ਭਾਅ ਜੀ, ਸਾਢੇ ਪੰਜ ਸੌ ਦਾ ਮਿਲ ਜੂਗਾ ਜੀ। ਪੂਰੀ ਵਧੀਆ ਕੁਆਲਿਟੀ ਆ, ਸਾਫ਼ ਆਲੂ ਆ ਜੀ, ਤਾਜ਼ੇ ਆਲੂ,
ਗੱਟੇ ਦਾ ਰੇਟ ਹੈ, ਗੱਟੇ ਦਾ
ਹਾਂ, ਗੱਟੇ ਗੱਟੇ ਦਾ।
ਪੈਕਿੰਗ ਆ ਪੂਰੀ ਵਧੀਆ ਜੀ।
ਗੱਟੇ ਦਾ ਰੇਟ ਹੈ ਜੀ ਇਹ।
ਦੋਸਤੋ, ਆਪਾਂ ਪਿਆਜ਼ ਬਾਰੇ ਗੱਲਬਾਤ ਕਰੀਏ ਵੀ ਅੱਜ ਪਿਆਜ਼ ਦਾ ਕੀ ਭਾਅ ਰਿਹਾ ਜੀ। ਚਲੋ ਆਪਾਂ ਗੱਲਬਾਤ ਕਰਦੇ ਹਾਂ ਬਾਬੂ ਜੀ ਹੋਰਾਂ ਨਾਲ। ਠੀਕ ਹੈ ਜੀ, ਆਹ ਗੱਡੀਆਂ ਖੜੀਆਂ ਨੇ ਪਿਆਜ਼ ਦੀਆਂ। ਠੀਕ ਹੈ ਜੀ, ਚਲੋ ਆਪਾਂ ਗੱਲਬਾਤ ਕਰੀਏ ਆਪਾਂ ਪਿਆਜ਼ ਬਾਰੇ।
ਤੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਅੱਜ ਦਾ ਭਾਅ ਪਿਆਜ਼ ਦਾ ਕੀ ਰਿਹਾ ਜੀ ਭਾਅ। ਠੀਕ ਹੈ ਜੀ। ਉਹ ਬਾਬੂ ਜੀ ਨਾਲ ਅੱਜ ਦਾ ਗੱਲਬਾਤ ਕਰਦੇ ਹਾਂ ਜੀ। ਅੱਜ ਦਿਨ ਹੈਗਾ ਸ਼ੁੱਕਰਵਾਰ, ਤਾਜ਼ਾ ਰੇਟ ਆ ਜੀ ਪਿਆਜ਼ ਦਾ। ਆਪਾਂ ਗੱਲਬਾਤ ਕਰਦੇ ਵੀ ਅੱਜ ਦਾ ਪਿਆਜ਼ ਦਾ ਭਾਅ ਕੀ ਰਿਹਾ ਬਰਨਾਲਾ ਮੰਡੀ ਦਾ। ਬਾਬੂ ਜੀ, ਆਹ ਪਿਆਜ਼ ਦਾ ਕੀ ਭਾਅ ਚੱਲੀ ਜਾਂਦਾ ਜੀ ਲਾਲ ਦਾ?
ਅੱਠ ਰੁਪਏ ਕਿਲੋ।
ਅੱਠ ਰੁਪਏ ਕਿਲੋ ਭਾਅ ਜੀ ਪਿਆਜ਼ ਦਾ। ਠੀਕ ਹੈ ਜੀ, ਕਿਸੇ ਨੇ ਲੈਣਾ ਚੱਕ ਲਓ ਜੀ, ਸਸਤਾ ਰੇਟ ਹੋ ਗਿਆ ਜੀ। ਠੀਕ ਹੈ ਜੀ, ਅੱਠ ਰੁਪਏ ਕਿਲੋ ਦਾ ਭਾਅ ਰਹੇਗਾ ਜੀ ਬੋਰੀ ਦਾ। ਇਹਦਾ ਕੀ ਭਾਅ ਜੀ ਇਹਦਾ?
ਇਹ ਗਿਆਰਾਂ ਰੁਪਏ ਵਿਕ ਰਿਹਾ ਜੀ।
ਹਾਂਜੀ, ਇਹ ਗਿਆਰਾਂ ਰੁਪਏ ਭਾਅ ਵਿਕ ਰਿਹਾ ਜੀ ਪਿਆਜ਼। ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਹੈ ਜੀ, ਗੱਟਾ ਲੈਣਾ ਪੈਣਾ। ਕਿੰਨੇ ਕਿਲੋ ਦਾ ਗੱਟਾ ਹੁੰਦਾ ਜੀ, ਆਪਾਂ ਇਹ ਵੀ ਦੱਸ ਦਈਏ?
ਇਹ ਚਾਲੀ ਤੋਂ ਪੰਤਾਲੀ।
ਚਾਲੀ ਤੋਂ ਪੰਤਾਲੀ ਕਿਲੋ ਦੀ ਭ- ਭਰਤੀ ਹੁੰਦੀ ਹੈ ਜੀ ਗੱਟੇ ਦੇ ਵਿੱਚ। ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਆ ਜੀ। ਤੇ ਆਹ ਪਿਆਜ਼ ਕੀ ਭਾਅ ਜੀ?
ਉਹ ਬਾਰਾਂ ਰੁਪਏ ਜੀ।
ਉਹ ਬਾਰਾਂ ਰੁਪਏ ਮਿਲ ਜੂ ਜੀ। ਉਹ ਕਿਹੜਾ ਪਿਆਜ਼ ਹੈ ਜੀ, ਉਹ ਵੀ ਦੱਸ ਦਿਓ।
ਉਹ ਨਾਸਿਕ ਵਾਲਾ ਹੈ ਜੀ।
ਉਹ ਨਾਸ਼ਕ ਵਾਲਾ ਪਿਆਜ਼ ਹੈ ਜੀ, ਬਾਰਾਂ ਰੁਪਏ ਦਾ ਭਾਅ ਜੀ ਇਹ। ਠੀਕ ਹੈ ਜੀ। ਜਿਹੜਾ ਇੱਧਰ ਬੰਦ ਪਿਆ ਜੀ ਨਾਸ਼ਕ ਦਾ ਭਾਅ, ਉਹਦਾ ਕੀ ਭਾਅ ਚੱਲੇ?
ਇਹ ਉਹੀ ਭਾਅ ਵਾ ਕੱਲਾ ਵਾਲਾ, ਸਤਾਰਾਂ ਰੁਪਏ, ਅਠਾਰਾਂ ਰੁਪਏ।
ਸਤਾਰਾਂ ਰੁਪਈਆਂ ਤੋਂ ਲੈ ਕੇ ਅਠਾਰਾਂ ਰੁਪਏ ਤੱਕ ਦਾ ਭਾਅ ਜੀ ਨਾਸ਼ਕ ਦੇ ਪਿਆਜ਼ ਦਾ। ਪੂਰਾ ਟੌਪ ਦਾ ਨਾਸ਼ਕ ਦਾ ਪਿਆਜ਼ ਹੁੰਦਾ ਜੀ, ਵਧੀਆ ਕੁਆਲਿਟੀ ਦਾ ਰੇਟ ਹੈ ਜੀ ਇਹ। ਤੇ ਇੱਦਾਂ ਗੱਡੀਆਂ ਦਾ ਕੀ ਭਾਅ ਚੱਲੀ ਜਾਂਦਾ ਜੀ?
ਬਸ ਇਹੀ ਹੈ, ਗੱਡੀਆਂ ਵਾਲੇ ਹੀ ਪਿਆਜ਼ ਹੈ ਤੁਹਾਨੂੰ।
ਠੀਕ ਹੈ, ਧੰਨਵਾਦ ਜੀ। ਹਾਂਜੀ ਜੋ ਦੋਸਤੋ, ਸਫੈਦੇ ਦਾ ਅੰਬ ਦਾ ਭਾਅ ਹੈਗਾ ਜੀ ਅੱਜ ਦਾ ਪਚਵੰਜਾ ਤੋਂ ਲੈ ਕੇ ਸੱਠ ਰੁਪਏ ਦਾ ਭਾਅ ਜੀ। ਠੀਕ ਹੈ ਜੀ, ਸਫੈਦੇ ਅੰਬ ਦਾ ਪੂਰਾ ਵਧੀਆ ਸਫੈਦਾ ਅੰਬ ਆ ਜੀ। ਠੀਕ ਹੈ ਜੀ, ਇਹ ਸੱਠ ਤੋਂ ਪੈਂਹਠ ਰੁਪਏ ਦਾ ਭਾਅ ਜੀ ਇਹਦਾ ਸਫੈਦੇ ਅੰਬ ਦਾ। ਇਹ ਪੂਰਾ ਵਧੀਆ ਕੁਆਲਿਟੀ ਦਾ ਜੀ। ਠੀਕ ਹੈ ਜੀ। ਤੇ ਆਲੂ ਬੁਖਾਰਿਆਂ ਦਾ ਭਾਅ ਹੈਗਾ ਜੀ ਅੱਸੀ ਤੋਂ ਲੈ ਕੇ ਇੱਕ ਸੌ ਵੀਹ ਰੁਪਏ ਤੱਕ ਦਾ ਭਾਅ ਜੀ ਆਲੂ ਬੁਖਾਰਿਆਂ ਦਾ। ਠੀਕ ਹੈ ਜੀ, ਇਹ ਹੋਲਸੇਲ ਦਾ ਰੇਟ ਆ ਜੀ, ਜੇ ਕਿਸੇ ਨੇ ਲੈਣਾ ਤਾਂ ਇਕੱਠੇ ਰੇਟ ਲੈਣਾ ਪੈਣਾ ਜੀ ਇਹ। ਹਾਂਜੀ ਦੋਸਤੋ, ਦਸਹਿਰੀ ਅੰਬ ਦਾ ਭਾਅ ਹੈਗਾ ਜੀ ਅੱਜ ਦਾ ਪੈਂਹਠ ਰੁਪਏ ਦਾ ਭਾਅ ਜੀ ਦਸਹਿਰੀ ਅੰਬ ਦਾ। ਠੀਕ ਹੈ ਜੀ, ਪੂਰਾ ਵਧੀਆ ਕੁਆਲਿਟੀ ਹੈ ਜੀ ਅੰਬ ਦੀ। ਇਹ ਹੋਲਸੇਲ ਦਾ ਰੇਟ ਆ ਜੀ ਤੇ ਛੋਟੀ ਗ੍ਰੇਡ ਹੀ ਭਰੀ ਹੁੰਦੀ ਹੈ। ਜੇ ਕਿਸੇ ਨੇ ਲੈਣੀ ਆ, ਹੋਲਸੇਲ ਦੇ ਰੇਟ ਤੇ ਮਿਲ ਜੂ ਜੀ। ਠੀਕ ਹੈ ਜੀ। ਤੇ ਲੀਚੀ ਦਾ ਭਾਅ ਹੈਗਾ ਜੀ ਇੱਕ ਸੌ ਵੀਹ ਤੋਂ ਲੈ ਕੇ ਇੱਕ ਸੌ ਤੀਹ ਰੁਪਏ ਤੱਕ ਦਾ ਲੀਚੀ ਦਾ ਭਾਅ ਜੀ। ਠੀਕ ਹੈ ਜੀ, ਹੋਲਸੇਲ ਦਾ ਰੇਟ ਆ ਜੀ ਇਹ। ਜੇ ਕਿਸੇ ਨੇ ਲੈਣਾ ਜੀ, ਰੇਟ ਘੱਟੋ ਘੱਟ ਬਾਰਾਂ ਕਿਲੋ ਦੀ ਭਰਤੀ ਹੁੰਦੀ ਹੈ ਜੀ, ਗ੍ਰੇਡ ਦੇ ਵਿੱਚ ਭਰਿਆ ਹੁੰਦਾ ਜੀ, ਜੇ ਕਿਸੇ ਨੇ ਲੈਣਾ। ਹਾਂਜੀ ਦੋਸਤੋ, ਅੰਗੂਰ ਦਾ ਭਾਅ ਹੈਗਾ ਜੀ ਪੈਂਤੀ ਰੁਪਏ ਦਾ ਭਾਅ ਜੀ ਅੰਗੂਰ ਦਾ। ਠੀਕ ਹੈ ਜੀ, ਇਹ ਹੋਲਸੇਲ ਦਾ ਰੇਟ ਆ, ਜੇ ਕਿਸੇ ਨੇ ਲੈਣਾ ਬਰਨਾਲਾ ਮੰਡੀ ਦੇ ਵਿੱਚ ਮਿਲ ਜਾਣਗੇ ਜੀ। ਠੀਕ ਹੈ ਜੀ, ਪੈਂਤੀ ਰੁਪਏ ਕਿਲੋ ਦਾ ਭਾਅ ਜੀ ਅੰਗੂਰ ਦਾ। ਹਾਂਜੀ ਦੋਸਤੋ, ਅੱਜ ਦਾ ਮਸੰਮੀ ਦਾ ਭਾਅ ਹੈਗਾ ਜੀ ਬਾਰਾਂ ਸੌ ਰੁਪਏ ਦਾ ਭਾਅ ਜੀ ਇਹ। ਠੀਕ ਹੈ ਜੀ, ਹੋਲਸੇਲ ਦਾ ਰੇਟ ਆ ਬਾਈ ਹੋਰਾਂ ਦਾ ਜੀ ਇਹ। ਠੀਕ ਹੈ ਜੀ, ਅੱਜ ਦਾ ਬਰਨਾਲੇ ਦਾ ਭਾਅ ਜੀ ਮਸੰਮੀ ਦਾ। ਹਾਂਜੀ, ਕੇਲੇ ਦਾ ਭਾਅ ਹੈਗਾ ਜੀ ਅੱਜ ਦਾ ਬਰਨਾਲਾ ਮੰਡੀ ਦਾ ਜੀ ਚਾਲੀ ਤੋਂ ਲੈ ਕੇ ਬਿਆਲੀ ਰੁਪਏ ਦਾ ਭਾਅ ਜੀ ਇਹ। ਵਧੀਆ ਕੇਲਾ, ਟੌਪ ਦੇ ਕੇਲੇ ਦਾ ਭਾਅ ਜੀ ਇਹ, ਇੱਕ ਨੰਬਰ ਕੇਲਾ ਜੀ ਇਹ। ਠੀਕ ਹੈ ਜੀ, ਪੂਰਾ ਵਧੀਆ ਸਾਫ਼ ਕੁਆਲਿਟੀ ਹੈ ਜੀ ਇਹਦੀ। ਹਾਂਜੀ ਦੋਸਤੋ, ਸਫੈਦੇ ਅੰਬ ਦਾ ਭਾਅ ਹੈਗਾ ਜੀ ਪਚਵੰਜਾ ਤੋਂ ਲੈ ਕੇ ਸੱਠ ਰੁਪਏ ਦਾ ਭਾਅ ਜੀ। ਵਧੀਆ ਟੌਪ ਦੇ ਅੰਬ ਦਾ ਭਾਅ ਜੀ, ਇੱਕ ਨੰਬਰ ਅੰਬ ਆ ਜੀ ਇਹ। ਠੀਕ ਹੈ ਜੀ।
ਹਾਂਜੀ ਦੋਸਤੋ, ਨਾਰਾਂ ਦਾ ਭਾਅ ਹੈਗਾ ਜੀ ਬਾਰਾਂ ਸੌ ਦੀ ਪੇਟੀ ਹੈ ਜੀ ਇਹ, ਠੀਕ ਹੈ ਜੀ। ਇਹਦੇ ਵਿੱਚ ਵਜਨ ਹੁੰਦਾ ਸਾਢੇ ਦਸ ਕਿਲੋ ਵਜਨ ਹੁੰਦਾ, ਠੀਕ ਹੈ ਜੀ। ਤੇ ਬਰੀਕ ਦਾਣਾ ਪੂਰਾ ਵਧੀਆ ਇੱਕ ਨੰਬਰ ਦਾ ਦਾਣਾ ਜੀ ਇਹਦੇ ਵਿੱਚ। ਜੇ ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਆ ਜੀ। ਨਾਰ ਪੂਰਾ ਟੌਪ ਦਾ ਨਾਰ ਆ ਜੀ ਇਹ, ਵਧੀਆ ਕੁਆਲਿਟੀ ਵਾਲਾ ਨਾਰ ਦਾ ਰੇਟ ਆ ਜੀ ਇਹ, ਠੀਕ ਹੈ ਜੀ। ਤੇ ਹਾਂਜੀ ਦੋਸਤੋ, ਨਾਰੀਅਲ ਦਾ ਭਾਅ ਹੈਗਾ ਸੱਤ ਸੌ ਰੁਪਏ ਦਾ ਭਾਅ ਜੀ ਨਾਰੀਅਲ ਦਾ, ਠੀਕ ਹੈ ਜੀ। ਵਧੀਆ ਤਾਜ਼ਾ ਭਰਿਆ ਹੋਇਆ, ਪੈਕ ਕੀਤਾ ਹੋਇਆ ਜੀ। ਇਹਦਾ ਅੱਜ ਦਾ ਰੇਟ ਆ ਜੀ ਨਾਰੀਅਲ ਦਾ, ਠੀਕ ਹੈ ਜੀ। ਦਸ ਪੀਸ ਹੁੰਦੇ ਆ ਇਹਦੇ ਵਿੱਚ, ਠੀਕ ਹੈ ਜੀ। ਤੇ ਪਪੀਤੇ ਦਾ ਕੀ ਭਾਅ ਜੀ? ਹਾਂਜੀ ਦੋਸਤੋ, ਪਪੀਤੇ ਦਾ ਭਾਅ ਹੈਗਾ ਪੈਂਤੀ ਰੁਪਏ ਦਾ ਭਾਅ ਪਪੀਤੇ ਦਾ ਜੀ, ਠੀਕ ਹੈ ਜੀ। ਧੰਨਵਾਦ। ਹੋਲਸੇਲ ਦਾ ਰੇਟ ਹੈ ਜੀ ਇਹਦਾ।
ਤੁਸੀਂ ਐਂ ਕਰ ਲਓ।
ਹਾਂਜੀ ਦੋਸਤੋ, ਸੇਬ ਬਾਰੇ ਗੱਲਬਾਤ ਕਰਦੇ ਆਪਾਂ ਬਾਈ ਨਾਲ ਵੀ ਅੱਜ ਸੇਬ ਦਾ ਕੀ ਭਾਅ ਰਿਹਾ। ਅੱਜ ਸੇਬ ਦਾ ਕੀ ਭਾਅ ਵੀਰ ਜੀ ਇਹ?
ਆਹ ਸੇਬ ਵੀਰੇ ਸਤਾਰਾਂ ਸੌ ਦਾ।
ਸਤਾਰਾਂ ਸੌ ਦਾ। ਕਿਹੜਾ ਦਾਣਾ ਵੀਰੇ ਇਹ?
ਕਸ਼ਮੀਰ ਦਾ ਚਾਲੀ ਦਾ।
ਇਹ ਚਾਲੀ ਦਾਣੇ ਦਾ ਭਾਅ ਜੀ ਇਹ, ਸਤਾਰਾਂ ਸੌ ਰੁਪਏ ਦਾ ਭਾਅ ਜੀ। ਤੇ ਇਹਦਾ ਕੀ ਭਾਅ ਜੀ ਵੀਰ ਜੀ?
ਉਹ ਸਾਢੇ ਸਤਾਰਾਂ ਸੌ, ਸੱਠ ਦਾ।
ਸੱਠ ਦਾਣਾ ਜੀ ਇਹ, ਸਤਾਰਾਂ ਸਾਢੇ ਸਤਾਰਾਂ ਸੌ ਦਾ ਭਾਅ ਜੀ ਇਹਦਾ ਸੇਬ ਦਾ। ਤੇ ਕਿੰਨੇ ਕਿਲੋ ਦਾ ਭਰਤੀ ਹੁੰਦੀ ਹੈ ਜੀ ਆਪਣੀ?
ਸਾਢੇ ਦਸ ਕਿਲੋ।
ਸਾਢੇ ਦਸ ਕਿਲੋ ਦੀ ਭਰਤੀ ਹੁੰਦੀ ਹੈ ਜੀ ਡੱਬੇ ਦੀ ਬੰਦ ਦੀ। ਇਹ ਹੋਲਸੇਲ ਦਾ ਰੇਟ ਆ, ਜੇ ਕਿਸੇ ਨੇ ਲੈਣਾ ਹੋਲਸੇਲ ਦੇ ਰੇਟ ਤੇ ਮਿਲ ਜੂਗਾ ਜੀ। ਸਿੰਗਲ ਡੱਬਾ ਵੀ ਮਿਲ ਜੂ ਜੀ ਕਿਸੇ ਨੇ ਲੈਣਾ ਜੀ ਇਹ, ਠੀਕ ਹੈ ਜੀ। ਤੇ ਆਪਣਾ ਨਾਰਾਂ ਦਾ ਕੀ ਭਾਅ ਚੱਲੀ ਜਾਂਦਾ ਵੀਰ ਜੀ ਇਹਨਾਂ ਦਾ?
ਇਹ ਨਾਰ ਸਾਢੇ ਬਾਰਾਂ ਸੌ ਦਾ ਗਾ ਇੱਕ ਨੰਬਰ।
ਹਾਂਜੀ ਹਾਂਜੀ।
ਇਹ ਸਾਢੇ ਗਿਆਰਾਂ ਸੌ ਦਾ।
ਇਹ ਸਾਢੇ ਗਿਆਰਾਂ ਸੌ ਦਾ ਮਿਲ ਜੂਗਾ ਜੀ। ਤੇ ਇੱਧਰਲਾ ਕਿਹੜਾ, ਇਹ ਵੀ ਉਹੀ ਭਾਅ ਜੀ ਇਹਦਾ?
ਇਹ ਇੱਕ ਹਜ਼ਾਰ ਪੰਜਾਹ।
ਇਹ ਇੱਕ ਹਜ਼ਾਰ ਪੰਜਾਹ ਦਾ ਮਿਲ ਜੂਗਾ ਜੀ। ਬਾਈ ਹੋਰਾਂ ਕੋਲੇ ਸਾਰੀਆਂ ਕੁਆਲਿਟੀਆਂ ਦੇ ਰੇਟ ਹੁੰਦੇ, ਜੇ ਕਿਸੇ ਨੇ ਲੈਣਾ ਤਾਂ ਹੋਲਸੇਲ ਦੇ ਰੇਟ ਤੇ ਮਿਲ ਜਾਣਗੇ ਜੀ, ਜੇ ਕਿਸੇ ਨੇ ਲੈਣਾ ਜੀ, ਠੀਕ ਹੈ ਜੀ। ਤੇ ਵੀਰੇ ਇਹਨਾਂ ਕੇਨੂਆਂ ਦਾ ਕੀ ਭਾਅ ਚੱਲੀ ਜਾਂਦਾ ਵੀਰ ਜੀ ਬਾਹਰ ਲਿਆਂਦਾ ਜੀ?
ਇਹ ਤੇਰਾਂ ਸੌ ਦੀ ਆ।
ਇਹ ਤੇਰਾਂ ਸੌ ਦਾ ਪੂਰੀ ਲੈਣੀ ਪੈਣੀ ਹੈ ਜੇ ਕਿਸੇ ਨੇ ਲੈਣੀ ਹੈ ਜੀ।
ਹਾਂ ਹਾਂ, ਪੂਰੀ।
ਹਾਂਜੀ ਦੋਸਤੋ, ਜੇ ਕਿਸੇ ਨੇ ਲੈਣੇ ਆ ਕੇਨੂ ਤਾਂ ਪੂਰੀ ਲੈਣੀ ਪੈਣੀ ਹੈ ਜੀ ਇਹ, ਠੀਕ ਹੈ ਜੀ।
ਆ ਕੀਵੀ ਆ, ਡਰੈਗਨ ਆ।
ਤੇ ਕੀ ਵੀ ਡਰੈਗਨ ਫਰੂਟ ਦਾ ਕੀ ਭਾਅ ਜੀ ਇਹਦਾ?
ਇਹ ਤੇਰਾਂ ਸੌ।
ਤੇਰਾਂ ਸੌ ਦਾ ਭਾਅ ਜੀ ਇਹਦਾ। ਇਹ ਵੀ ਇਕੱਠਾ ਡੱਬਾ ਲੈਣਾ ਪੈਣਾ ਜੀ ਤੇਰਾਂ ਸੌ ਦਾ।
ਹਾਂ ਹਾਂ,
ਹਾਂਜੀ ਦੋਸਤੋ, ਜੇ ਕਿਸੇ ਨੇ ਲੈਣਾ ਤੇਰਾਂ ਸੌ ਦਾ ਇਕੱਠਾ ਡੱਬਾ ਲੈਣਾ ਤਾਂ ਕਿੰਨੇ ਪੀਸ ਹੁੰਦੇ ਵੀਰ ਜੀ?
ਵੀਹ ਵੀਹ।
ਵੀਹ ਪੀਸ ਹੁੰਦਾ ਜੀ, ਤੇਰਾਂ ਸੌ ਦੇ ਮਿਲ ਜਾਣਗੇ ਜੇ ਕਿਸੇ ਨੇ ਲੈਣਾ, ਹੋਲਸੇਲ ਦਾ ਰੇਟ ਆ ਜੀ, ਠੀਕ ਹੈ ਜੀ। ਤੇ ਗੱਗੂ ਕੋਸੇ ਦਾ ਕੀ ਭਾਅ ਜੀ ਵੀਰ ਜੀ?
ਇਹ ਤੇਈ ਸੌ।
ਹਾਂਜੀ ਦੋਸਤੋ, ਤੇਈ ਸੌ ਰੁਪਏ ਦਾ ਭਾਅ ਜੀ ਗੱਗੂ ਕੋਸੇ ਦਾ, ਜੇ ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਆ ਜੀ ਇਹ ਵੀ ਬਾਈ ਹੋਰਾਂ ਦਾ। ਤੇ ਕਿੰਨੇ ਕਿਲੋ ਦੀ ਭਰਤੀ ਹੁੰਦੀ ਹੈ ਵੀਰ ਜੀ ਇਹਦੀ?
ਇਹ ਪੰਦਰਾਂ।
ਪੰਦਰਾਂ ਕਿਲੋ ਦੀ ਭਰਤੀ ਹੁੰਦੀ ਹੈ ਜੀ, ਠੀਕ ਹੈ ਜੀ। ਹਾਂਜੀ ਵੀਰ ਜੀ, ਆਲੂ ਬੁਖਾਰਿਆਂ ਦਾ ਡੱਬੀ ਦਾ ਕੀ ਭਾਅ ਜੀ ਇਹਦਾ?
ਇਹ ਸੌ।
ਹਾਂਜੀ, ਇਹਦਾ ਸੌ ਰੁਪਏ ਦੀ ਡੱਬੀ ਦਾ ਰੇਟ ਆ ਜੀ ਇਹਦਾ ਆਲੂ ਬੁਖਾਰਿਆਂ ਦਾ। ਤੇ ਹੋਰ ਕੁਆਲਿਟੀ ਵਧੀਆ ਲੈਣੀ ਆ, ਮੋਟੇ ਵਾਲੀ ਲੈਣੀ ਆ ਤਾਂ ਇੱਕ ਸੌ ਵੀਹ ਰੁਪਏ ਦਾ ਭਾਅ, ਠੀਕ ਹੈ ਜੀ।
ਹਾਂ,
ਪੂਰੇ ਟੌਪ ਦਾ ਹੀ ਹੈ ਜੀ ਇਹ। ਤੇ ਆਹ ਇਹ ਸਾਢੇ ਉੱਨੀ ਸੌ ਦਾ ਜੀ, ਇਹ ਕਸ਼ਮੀਰੀ ਕਸ਼ਮੀਰ ਦਾ ਜੀ ਇਹ ਸੇਬ।
ਇਹ ਵੀ ਇਹ ਵੀ ਸਾਢੇ ਉੱਨੀ ਸੌ ਦਾ ਵੀ ਕਸ਼ਮੀਰ ਦਾ ਵਧੀਆ।
ਜੇ ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਆ ਜੀ। ਇਹ ਚ ਵੀ ਦਸ ਕਿਲੋ ਦੀ ਭਰਤੀ ਹੁੰਦੀ ਹੈ ਜੀ।
ਇਹ ਇੰਪੋਰਟਡ ਆ ਉਨਤਾਲੀ ਸੌ ਦਾ।
ਤੇ ਜਿਹੜਾ ਇੰਪੋਰਟੈਂਟ ਪੂਰਾ ਵਧੀਆ ਕੁਆਲਿਟੀ ਦਾ ਜੀ ਇਹ ਹੈਗਾ ਗਾ ਜੀ ਉਨਤਾਲੀ ਸੌ ਰੁਪਏ ਦਾ ਜੀ, ਠੀਕ ਹੈ ਜੀ।
ਉਨਤਾਲੀ ਸੌ।
ਵਧੀਆ ਸੇਬ ਆ ਜੀ ਇਹ। ਜੇ ਕਿਸੇ ਨੇ ਲੈਣਾ, ਕਿੰਨੇ ਕਿਲੋ ਦੀ ਭਰਤੀ ਹੁੰਦੀ ਹੈ ਜੀ ਇਹਦੀ?
ਅਠਾਰਾਂ ਕਿਲੋ ਸੇਬ।
ਅਠਾਰਾਂ ਕਿਲੋ ਦੀ ਭਰਤੀ ਹੁੰਦੀ ਹੈ ਜੀ ਇਹਦੀ, ਠੀਕ ਹੈ ਜੀ। ਹੋਲਸੇਲ ਦੇ ਰੇਟ ਨੇ ਜੀ ਇਹ। ਹਾਂਜੀ ਦੋਸਤੋ, ਇਹਦਾ ਕੀ ਭਾਅ ਵੀਰੇ ਚੈਰੀ ਦਾ?
ਦੋ ਸੌ ਦੋ ਸੌ ਸਾਰੀ।
ਦੋ ਸੌ ਰੁਪਏ ਦਾ ਭਾਅ ਜੀ, ਜੇ ਕਿਸੇ ਨੇ ਲੈਣੀ ਆ। ਡੱਬੀ ਸਿੰਗਲ ਡੱਬੀ ਵੀ ਮਿਲ ਜੂ ਜੇ ਕਿਸੇ ਨੇ ਲੈਣੀ ਆ ਹੋਲਸੇਲ ਦੇ ਰੇਟ ਤੇ ਜੀ, ਠੀਕ ਹੈ ਜੀ।
ਹਾਂਜੀ ਵੀਰ ਜੀ, ਕੀਵੀ ਦਾ ਕੀ ਭਾਅ ਚੱਲੀ ਜਾਂਦਾ ਜੀ ਵੀਰ ਜੀ?
ਇੱਕ ਸੌ ਵੀਹ ਰੁਪਏ ਡੱਬੇ ਆ, ਸਤਾਰਾਂ ਸੌ ਦਾ।
ਹਾਂਜੀ, ਇੱਕ ਸੌ ਵੀਹ ਰੁਪਏ ਦੀ ਡੱਬੀ ਹੈ ਜੀ, ਸਤਾਰਾਂ ਸੌ ਦੀ ਪੇਟੀ ਮਿਲਣੀ ਹੈ, ਡੱਬਾ ਬੰਦ ਜੀ ਇਹ। ਜੇ ਕਿਸੇ ਨੇ ਲੈਣਾ ਵੀ ਹੋਲਸੇਲ ਦਾ ਰੇਟ ਹੈ ਜੀ ਬਾਈ ਹੋਰਾਂ ਦਾ। ਠੀਕ ਹੈ ਜੀ। ਜੇ ਕਿਸੇ ਨੇ ਸਿੰਗਲ ਪੀਸ ਲੈਣਾ, ਸਿੰਗਲ ਵੀ ਮਿਲ ਜਾਣਾ?
ਹਾਂ, ਇੱਕ ਸੌ ਵੀਹ।
ਹਾਂਜੀ, ਇੱਕ ਸੌ ਵੀਹ ਰੁਪਏ ਦਾ ਸਿੰਗਲ ਪੀਸ ਵੀ ਮਿਲ ਜੂ ਜੇ ਕਿਸੇ ਨੇ ਲੈਣਾ ਜੀ ਬਾਈ ਹੋਰਾਂ ਕੋਲੋਂ। ਆਪਾਂ ਇਸ ਵਕਤ ਖੜੇ ਹਾਂ ਬਰਨਾਲਾ ਮੰਡੀ ਦੇ ਰੇਟ ਨੇ ਜੀ ਇਹ, ਹੋਲਸੇਲ ਦੇ ਰੇਟ ਨੇ ਜੀ ਇਹ। ਹਾਂਜੀ ਦੋਸਤੋ, ਆਪਾਂ ਬਾਈ ਨਾਲ ਗੱਲਬਾਤ ਕਰਦੇ ਆਂ ਵੀ ਦਸਹਿਰੀ ਅੰਬ ਦਾ ਕੀ ਭਾਅ ਚੱਲੀ ਜਾਂਦਾ ਜੀ। ਠੀਕ ਹੈ ਜੀ। ਹੋਰ ਬਾਈ ਠੀਕ ਹੈ ਬਾਈ?
ਵਧੀਆ ਬਾਈ।
ਦਸਹਿਰੀ ਅੰਬ ਦਾ ਕੀ ਭਾਅ ਚੱਲੀ ਜਾਂਦਾ ਬਾਈ ਅੱਜ?
ਦਸਹਿਰੀ ਬਾਈ ਪੰਤਾਲੀ ਰੁਪਏ ਚੱਲੀ ਜਾਂਦਾ।
ਪੰਤਾਲੀ ਰੁਪਏ ਭਾਅ ਜੀ ਦਸਹਿਰੀ ਅੰਬ ਦਾ, ਜੇ ਕਿਸੇ ਨੇ ਲੈਣਾ ਹੋਲਸੇਲ ਦਾ ਰੇਟ ਆ।
ਹਾਂ,
ਬਾਈ ਆਪਣੀ ਦੁਕਾਨ ਨੰਬਰ ਵੀ ਦੱਸ ਦਿਓ ਵਧੀਆ।
ਪੋਲਾ ਪੋਲਾ ਸਿੰਘ ਦੁਕਾਨ ਹੈਗੀ ਆਪਣੀ ਫਰੂਟ ਕੰਪਨੀ। ਤੇਰਾਂ ਨੰਬਰ ਆ, ਤੇਰਾਂ ਸੌ ਤੇਰਾਂ ਨੰਬਰ ਆ ਦੁਕਾਨ ਦਾ, ਲੈ ਲਓ ਤੁਸੀਂ।
ਤੇ ਜਦੋਂ ਆਪਾਂ ਇਧਰੋਂ ਦਾਣਾ ਮੰਡੀ ਤੋਂ ਆਪਾਂ ਸਿੱਧੇ ਆਉਣੇ ਆ ਇੱਧਰ ਦੀ, ਤਾਂ ਦੱਸ ਦਿਓ ਵੀ ਵੀ ਇੱਧਰ ਸਾਹਮਣੇ ਹੀ ਪੈਂਦੀ ਹੈ ਦੁਕਾਨ ਵੀ।
ਹਾਂ, ਪਿਆਜ਼ ਵਾਲੇ ਦੇ ਨਾਲ ਹੀ ਪੈਂਦੀ ਆ।
ਹਾਂਜੀ ਬਾਈ, ਜੇ ਕਿਸੇ ਨੇ ਲੈਣਾ ਤਾਂ ਹੋਲਸੇਲ ਦਾ ਰੇਟ ਆ ਬਾਈ ਹੋਰਾਂ ਦਾ। ਠੀਕ ਹੈ ਜੀ।
ਕੇਲੇ ਦਾ
ਕੇਲੇ ਦਾ ਭਾਅ ਕੀ ਚੱਲੀ ਜਾਂਦਾ ਬਾਈ ਆਪਣਾ?
ਕੇਲੇ ਵੀ ਅਠੱਤੀ ਰੁਪਏ ਚੱਲੀ ਜਾਂਦਾ ਰੇਟ।
ਅਠੱਤੀ ਰੁਪਏ ਕੇਲੇ ਦਾ ਭਾਅ ਜੀ ਅੱਜ ਦਾ ਬਰਨਾਲੇ ਦਾ ਭਾਅ ਜੀ। ਕੇਲੇ ਦੇ ਕੁਆਲਿਟੀ ਕੁਆਲਿਟੀ ਦਾ ਫਰਕ ਹੁੰਦਾ ਜੀ ਕਰੇਲੇ ਕੇਲਿਆਂ ਦਾ ਜੀ। ਠੀਕ ਹੈ ਜੀ। ਇਹ ਹੋਲਸੇਲ ਦੇ ਰੇਟ ਨੇ ਬਾਈ ਹੋਰਾਂ ਦੇ।
ਇੱਕ ਜੋ ਦੂਜਾ ਹੁੰਦਾ ਤੀਹ ਰੁਪਏ ਕਿਲੋ ਹੁੰਦਾ ਮੀਡੀਅਮ।
ਮੀਡੀਅਮ ਸਾਈਜ਼ ਤੀਹ ਰੁਪਏ ਕਿਲੋ ਵੀ ਮਿਲ ਜੂਗਾ ਜੀ, ਜੇ ਕਿਸੇ ਨੇ ਲੈਣਾ ਤਾਂ ਹੋਲਸੇਲ ਦੇ ਰੇਟ ਨੇ ਜੀ ਬਾਈ ਹੋਰਾਂ ਦੇ।
ਹਾਂ, ਚੱਕ ਲਾ, ਠੀਕ ਹੈ।
ਠੀਕ ਹੈ ਜੀ।